ਵਾਹਿਗੁਰੂ ਸਤਿਨਾਮ। ਗੁਰਦੁਆਰਾ ਅਨੰਦਗੜ੍ਹ ਸਾਹਿਬ, ਕਿਲਾ ਅਨੰਦਗੜ੍ਹ ਸਾਹਿਬ ਆਏ ਹਾਂ ਜੀ। ਅਨੰਦਗੜ੍ਹ, ਕਿਲਾ ਅਨੰਦਗੜ੍ਹ। ਸਾਧ ਸੰਗਤ ਜੀ, ਆ ਬਾਉਲੀ ਸਾਹਿਬ ਜੀ, 132 ਪੌੜੀਆਂ ਬਾਉਲੀ ਸਾਹਿਬ ਦੀਆਂ। ਵਾਹਿਗੁਰੂ।
ਬਾਉਲੀ ਸਾਹਿਬ ਜਾਣਾ ਤੁਸੀਂ?
ਸੀਸਾ ਲਾਤਾ ਤਾਂ ਕਰਕੇ।
ਦਰਵਾਜ਼ਾ ਗੁਰੂ ਸਾਹਿਬ ਦੇ ਟਾਈਮ ਦਾ ਹੀ ਹੈ। ਵਾਹਿਗੁਰੂ। ਵਾਹ, ਬਹੁਤ ਸੋਹਣੀ ਬਾਉਲੀ ਸਾਹਿਬ, ਬਾਉਲੀ ਸਾਹਿਬ, ਬਾਉਲੀ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ। 132 ਪੌੜੀਆਂ ਬਾਉਲੀ ਸਾਹਿਬ ਦੀਆਂ। ਵਾਹਿਗੁਰੂ, ਧੰਨ ਗੁਰੂ, ਵਾਹਿਗੁਰੂ।
ਵਾਰੀ ਜ਼ਿੰਦਗੀ ਚੋਂ ਨਿਕਲ ਗਈ।
ਵਾਹਿਗੁਰੂ, ਬਾਉਲੀ ਸਾਹਿਬ, ਵਾਹਿਗੁਰੂ, ਵਾਹਿਗੁਰੂ। ਚੜ੍ਹਦੇ ਚੜ੍ਹਦੇ ਸਾਹ ਚੜ੍ਹ ਗਿਆ। ਵਾਹਿਗੁਰੂ, ਵਾਹਿਗੁਰੂ ਖਾਲਸਾ ਜੀ ਫਤਿਹ। ਧੰਨ ਗੁਰੂ।